ਓਮ ਸ਼ਾਂਤੀ। ਅੱਜ ਸੁਣਦੇ ਹਾਂ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਹਾਡੀ ਮੋਹ ਦੀ ਰਗਾਂ ਹੁਣ ਟੁੱਟ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਸਾਰੀ ਦੁਨੀਆ ਵਿਨਾਸ਼ ਹੋਣੀ ਹੈ। ਇਸ ਪੁਰਾਣੀ ਦੁਨੀਆ ਵਿੱਚ ਕਿਸੇ ਵੀ ਚੀਜ਼ ਵਿੱਚ ਰੁਚੀ ਨਾ ਹੋਵੇ। ਪ੍ਰਸ਼ਨ ਹੈ, ਜਿਨ੍ਹਾਂ ਬੱਚਿਆਂ ਨੂੰ ਰੂਹਾਨੀ ਮਸਤੀ ਚੜ੍ਹੀ ਰਹਿੰਦੀ ਹੈ, ਉਹਨਾਂ ਦਾ ਟਾਈਟਲ ਕੀ ਹੋਵੇਗਾ? ਮਸਤੀ ਕਿੰਨਾ ਬੱਚਿਆਂ ਨੂੰ ਰਹਿੰਦੀ ਹੈ? ਜਿਨ੍ਹਾਂ ਬੱਚਿਆਂ ਨੂੰ ਰੂਹਾਨੀ ਮਸਤੀ ਚੜ੍ਹੀ ਰਹਿੰਦੀ ਹੈ, ਉਹਨਾਂ ਦਾ ਟਾਈਟਲ ਕੀ ਹੋਵੇਗਾ? ਮਸਤੀ ਕਿੰਨਾ ਬੱਚਿਆਂ ਨੂੰ ਚੜ੍ਹਦੀ ਹੈ? ਉੱਤਰ, ਰੂਹਾਨੀ ਮਸਤੀ ਵਿੱਚ ਰਹਿਣ ਵਾਲੇ ਬੱਚਿਆਂ ਨੂੰ ਕਿਹਾ ਜਾਂਦਾ ਮਸਤ ਕਲੰਦਰ। ਉਹੀ ਕਲੰਗੀਧਰ ਬਣਦੇ ਨੇ। ਉਹਨਾਂ ਨੂੰ ਰਾਜਾਈ ਪਨੇ ਦੀ ਮਸਤੀ ਚੜ੍ਹੀ ਰਹਿੰਦੀ ਹੈ। ਬੁੱਧੀ ਵਿੱਚ ਰਹਿੰਦਾ ਹੈ, ਹੁਣ ਅਸੀਂ ਫਕੀਰ ਤੋਂ ਅਮੀਰ ਬਣਦੇ ਹਾਂ। ਮਸਤੀ ਉਹਨਾਂ ਨੂੰ ਚੜ੍ਹਦੀ ਜੋ ਰੁਦਰ ਮਾਲਾ ਵਿੱਚ ਪਿਰੋਣ ਵਾਲੇ ਨੇ। ਨਸ਼ਾ ਉਹਨਾਂ ਬੱਚਿਆਂ ਨੂੰ ਰਹਿੰਦਾ ਹੈ ਜਿਨ੍ਹਾਂ ਨੂੰ ਨਿਸ਼ਚੈ ਹੈ ਹੁਣ ਅਸੀਂ ਵਾਪਿਸ ਘਰ ਜਾਣਾ ਹੈ, ਫਿਰ ਨਵੀਂ ਦੁਨੀਆ ਵਿੱਚ ਆਉਣਾ ਹੈ। ਓਮ ਸ਼ਾਂਤੀ। ਰੂਹਾਨੀ ਬਾਪ ਰੂਹਾਨੀ ਬੱਚਿਆਂ ਨਾਲ ਰੂਹ ਰਿਹਾਨ ਕਰ ਰਹੇ ਨੇ। ਇਸ ਨੂੰ ਕਿਹਾ ਜਾਂਦਾ ਹੈ ਰੂਹਾਨੀ ਗਿਆਨ ਰੂਹਾਂ ਪ੍ਰਤੀ। ਰੂਹ ਹੈ ਗਿਆਨ ਦਾ ਸਾਗਰ। ਮਨੁੱਖ ਕਦੀ ਗਿਆਨ ਦਾ ਸਾਗਰ ਨਹੀਂ ਹੋ ਸਕਦੇ। ਮਨੁੱਖ ਨੇ ਭਗਤੀ ਦੇ ਸਾਗਰ ਹੈ ਤਾਂ ਸਾਰੇ ਮਨੁੱਖ ਜੋ ਬ੍ਰਾਹਮਣ ਬਣਦੇ ਨੇ, ਉਹ ਗਿਆਨ ਸਾਗਰ ਤੋਂ ਗਿਆਨ ਲੈ ਕੇ ਮਾਸਟਰ ਗਿਆਨ ਸਾਗਰ ਬਣ ਜਾਂਦੇ ਨੇ। ਫਿਰ ਦੇਵਤਾਵਾਂ ਵਿੱਚ ਨਾ ਭਗਤੀ ਹੁੰਦੀ ਨਾ ਗਿਆਨ ਹੁੰਦਾ। ਦੇਵਤਾ ਇਹ ਗਿਆਨ ਨਹੀਂ ਜਾਣਦੇ। ਗਿਆਨ ਦਾ ਸਾਗਰ ਇੱਕ ਪਰਮ ਪਿਤਾ ਪਰਮਾਤਮਾ ਹੈ। ਇਸ ਲਈ ਉਹਨਾਂ ਨੂੰ ਹੀਰੇ ਜਿਹਾ ਕਿਹਾ ਕਿ ਕਹਾਂਗੇ। ਉਹੀ ਆ ਕੇ ਕੋੜੀ ਤੋਂ ਹੀਰਾ, ਪੱਥਰ ਬੁੱਧੀ ਤੋਂ ਪਾਰਸ ਬੁੱਧੀ ਬਣਾਉਂਦੇ ਨੇ। ਮਨੁੱਖਾਂ ਨੂੰ ਕੁਝ ਵੀ ਪਤਾ ਨਹੀਂ। ਦੇਵਤਾ ਹੀ ਆ ਕੇ ਮਨੁੱਖ ਬਣਦੇ ਨੇ। ਦੇਵਤਾ ਬਣੇ ਸ਼੍ਰੀਮਤ ਨਾਲ। ਅੱਧਾ ਕਲਪ ਉੱਥੇ ਕੋਈ ਮੱਤ ਦੀ ਦਰਕਾਰ ਨਹੀਂ। ਇੱਥੇ ਤਾਂ ਢੇਰ ਗੁਰੂਆਂ ਕੋਲ ਮੱਤ ਲੈਂਦੇ ਰਹਿੰਦੇ ਨੇ। ਦੇਵਤਾ ਹੀ ਉਹ ਆਕਰ ਮਨੁੱਖ ਦੇਵਤਾ ਹੀ ਆ ਕੇ ਮਨੁੱਖ ਬਣਦੇ, ਦੇਵਤਾ ਬਣਦੇ ਸ਼੍ਰੀਮਤ ਤੇ। ਇੱਥੇ ਢੇਰ ਗੁਰੂਆਂ ਦੀ ਮੱਤ ਲੈਂਦੇ। ਹੁਣ ਬਾਬਾ ਨੇ ਸਮਝਾਇਆ, ਤੁਹਾਨੂੰ ਮਿਲਦੀ ਹੈ ਸਤਿਗੁਰੂ ਦੀ ਮੱਤ। ਖਾਲਸੇ ਲੋਕ ਕਹਿੰਦੇ ਨੇ ਸਤਿਗੁਰੂ ਅਕਾਲ ਪੁਰਖ, ਉਸ ਦਾ ਉਹ ਅਰਥ ਨਹੀਂ ਜਾਣਦੇ। ਪੁਕਾਰਦੇ ਨੇ ਸਤਿਗੁਰੂ ਅਕਾਲ ਮੂਰਤ, ਸਦਗਤੀ ਕਰਨ ਵਾਲਾ ਅਕਾਲ ਮੂਰਤ। ਅਕਾਲ ਮੂਰਤ ਪਰਮ ਪਿਤਾ ਪਰਮਾਤਮਾ ਨੂੰ ਹੀ ਕਿਹਾ ਜਾਂਦਾ ਹੈ। ਸਤਿਗੁਰੂ ਤੇ ਗੁਰੂ ਵਿੱਚ ਰਾਤ ਦਿਨ ਦਾ ਫਰਕ ਹੈ। ਬ੍ਰਹਮਾ ਦਾ ਦਿਨ, ਬ੍ਰਹਮਾ ਦੀ ਰਾਤ। ਜ਼ਰੂਰ ਕਹਾਂਗੇ ਬ੍ਰਹਮਾ ਪੁਨਰ ਜਨਮ ਲੈਂਦੇ ਨੇ, ਬ੍ਰਹਮਾ ਹੀ ਫਿਰ ਸੋ ਵਿਸ਼ਨੂੰ ਦੇਵਤਾ ਬਣਦੇ ਨੇ। ਤੁਸੀਂ ਸ਼ਿਵ ਬਾਬਾ ਦੀ ਮਹਿਮਾ ਕਰਦੇ ਹੋ, ਉਹਨਾਂ ਦਾ ਜਨਮ ਹੀਰੇ ਸਮਾਨ ਹੈ। ਹੁਣ ਤੁਸੀਂ ਬੱਚੇ ਗ੍ਰਸਤ ਵਿਵਹਾਰ ਵਿੱਚ ਰਹਿੰਦੇ ਪਾਵਨ ਬਣਦੇ ਹੋ। ਤੁਸੀਂ ਪਵਿੱਤਰ ਬਣ ਫਿਰ ਇਹ ਗਿਆਨ ਧਾਰਨ ਕਰਨਾ ਹੈ। ਕੁਮਾਰੀਆਂ ਨੂੰ ਕੋਈ ਬੰਧਨ ਨਹੀਂ, ਉਹਨਾਂ ਨੂੰ ਸਿਰਫ ਮਾਂ-ਬਾਪ ਭਾਈ ਬਹਿਨ ਦੀ ਸਮ੍ਰਿਤੀ ਰਹੇਗੀ। ਫਿਰ ਜਦੋਂ ਸਸੁਰਾਲ ਘਰ ਜਾਂਦੀਆਂ ਨੇ ਤਾਂ ਦੋ ਪਰਿਵਾਰ ਹੋ ਜਾਂਦੇ ਨੇ। ਹੁਣ ਬਾਪ ਤੁਹਾਨੂੰ ਕਹਿੰਦੇ ਨੇ ਅਸ਼ਰੀਰੀ ਬਣ ਜਾਓ। ਹੁਣ ਤੁਹਾਨੂੰ ਸਭ ਨੂੰ ਵਾਪਿਸ ਜਾਣਾ ਹੈ। ਤੁਹਾਨੂੰ ਪਵਿੱਤਰ ਬਣਨ ਦੀ ਯੁਕਤੀ ਵੀ ਦੱਸਦਾ ਹਾਂ। ਪਤਿਤ ਪਾਵਨ ਮੈਂ ਹੀ ਹਾਂ। ਮੈਂ ਗਰੰਟੀ ਕਰਦਾ ਹਾਂ, ਤੁਸੀਂ ਮੈਨੂੰ ਯਾਦ ਕਰੋ। ਐਸ ਯੋਗ ਅਗਨੀ ਨਾਲ ਤੁਹਾਡੇ ਜਨਮ ਜਨਮਾਂਤਰ ਦੇ ਪਾਪ ਭਸਮ ਹੋ ਜਾਣਗੇ। ਜਿਵੇਂ ਪੁਰਾਣਾ ਸੋਨਾ ਅੱਗ ਵਿੱਚ ਪਾਉਣ ਨਾਲ ਉਸ ਤੋਂ ਖਾਦ ਨਿਕਲ ਜਾਂਦੀ ਹੈ, ਸੱਚਾ ਸੋਨਾ ਰਹਿ ਜਾਂਦਾ। ਇਹ ਵੀ ਯੋਗ ਅਗਨੀ ਹੈ। ਇਹ ਸੰਗਮ ਤੇ ਬਾਬਾ ਰਾਜਯੋਗ ਸਿਖਾਉਂਦੇ ਨੇ, ਇਸ ਲਈ ਉਹਨਾਂ ਦੀ ਬਹੁਤ ਮਹਿਮਾ ਹੈ। ਰਾਜਯੋਗ ਜੋ ਭਗਵਾਨ ਨੇ ਸਿਖਾਇਆ ਸੀ ਉਹ ਸਭ ਸਿੱਖਣਾ ਚਾਹੁੰਦੇ ਨੇ। ਵਿਲਾਇਤ ਵਿੱਚ ਸੰਨਿਆਸੀ ਲੋਕ ਬਹੁਤਿਆਂ ਨੂੰ ਲੈ ਜਾਂਦੇ ਨੇ। ਉਹ ਸਮਝਦੇ ਨੇ ਇਹਨਾਂ ਨੇ ਸੰਨਿਆਸ ਕੀਤਾ। ਹੁਣ ਸੰਨਿਆਸੀ ਤੁਸੀਂ ਵੀ ਹੋ, ਪਰ ਬੇਹੱਦ ਦੇ ਸੰਨਿਆਸ ਨੂੰ ਕੋਈ ਨਹੀਂ ਜਾਣਦੇ। ਬੇਹੱਦ ਦਾ ਸੰਨਿਆਸ ਇੱਕ ਬਾਪ ਸਿਖਾਉਂਦੇ ਨੇ, ਤੁਸੀਂ ਜਾਣਦੇ ਹੋ। ਇਹ ਪੁਰਾਣੀ ਦੁਨੀਆ ਖਤਮ ਹੋਣ ਵਾਲੀ ਹੈ। ਇਸ ਦੁਨੀਆ ਦੀ ਕੋਈ ਚੀਜ਼ ਵਿੱਚ ਸਾਡੀ ਰੁਚੀ ਨਹੀਂ ਰਹਿੰਦੀ। ਫਲਾਣੇ ਨੇ ਸਰੀਰ ਛੱਡਿਆ, ਜਾ ਕੇ ਦੂਜਾ ਲਿਆ ਪਾਟ ਵਜਾਉਣ ਦੇ ਲਈ, ਫਿਰ ਅਸੀਂ ਰੋਈਏ ਕਿਉਂ? ਮੋਹ ਦੀ ਰਗ ਨਿਕਲ ਜਾਂਦੀ ਹੈ। ਸਾਡਾ ਸੰਬੰਧ ਜੁਟਿਆ ਹੈ ਹੁਣ ਨਵੀਂ ਦੁਨੀਆ ਨਾਲ। ਅਜਿਹੇ ਬੱਚੇ ਪੱਕੇ ਮਸਤ ਕਲੰਗੀਧਰ ਹੁੰਦੇ ਨੇ। ਤੁਹਾਡੇ ਵਿੱਚ ਰਾਜਾਈ ਪਨੇ ਦੀ ਮਸਤੀ ਹੈ, ਬਾਬਾ ਵਿੱਚ ਵੀ ਮਸਤੀ ਹੈ ਨਾ। ਅਸੀਂ ਇਹ ਕਲੰਗੀਧਰ ਜਾ ਕੇ ਬਣਾਂਗੇ, ਫਕੀਰ ਤੋਂ ਅਮੀਰ ਬਣਾਂਗੇ। ਅੰਦਰ ਮਸਤੀ ਚੜੀ ਹੋਈ ਹੈ, ਇਸ ਲਈ ਮਸਤ ਕਲੰਦਰ ਕਹਿੰਦੇ ਨੇ। ਇਸ ਦਾ ਵੀ ਸਾਖਸ਼ਾਤਕਾਰ ਕਰਦੇ ਨੇ। ਜਿਵੇਂ ਇਹਨਾਂ ਨੂੰ ਮਸਤੀ ਚੜੀ ਹੋਈ ਹੈ, ਤੁਹਾਨੂੰ ਵੀ ਚੜ੍ਹਨੀ ਚਾਹੀਦੀ ਹੈ।
ਤੁਸੀਂ ਰੁਦਰਮਾਲਾ ਵਿੱਚ ਪਿਰੋਣ ਵਾਲੇ ਹੋ। ਜਿਨ੍ਹਾਂ ਨੂੰ ਪੱਕਾ ਨਿਸ਼ਚੈ ਹੋ ਜਾਂਦਾ, ਉਹਨਾਂ ਨੂੰ ਨਸ਼ਾ ਚੜ੍ਹੇਗਾ। ਅਸੀਂ ਆਤਮਾਵਾਂ ਨੂੰ ਜਾਣਾ ਹੈ ਵਾਪਿਸ ਘਰ, ਫਿਰ ਨਵੀਂ ਦੁਨੀਆ ਵਿੱਚ ਆਵਾਂਗੇ। ਇਸ ਨਿਸ਼ਚੈ ਨਾਲ ਜੋ ਇਹਨਾਂ ਨੂੰ ਦੇਖਦੇ ਨੇ, ਉਹਨਾਂ ਦਾ ਬੱਚਾ ਯਾਨੀ ਸ਼੍ਰੀ ਕ੍ਰਿਸ਼ਨ ਦੇਖਣ ਨੂੰ ਆਂਦਾ ਹੈ। ਕਿੰਨਾ ਸ਼ੋਭਨੀਕ ਹੈ। ਸ਼੍ਰੀ ਕ੍ਰਿਸ਼ਨ ਹੁਣ ਇੱਥੇ ਹੈ ਨਹੀਂ। ਉਸ ਦੇ ਪਿਛਾੜੀ ਕਿੰਨੇ ਹੈਰਾਨ ਹੁੰਦੇ ਨੇ, ਝੂਲੇ ਬਣਾਉਂਦੇ, ਉਸ ਨੂੰ ਦੁੱਧ ਪਿਲਾਉਂਦੇ ਨੇ। ਉਹ ਹੈ ਜੜ ਚਿੱਤਰ, ਇਹ ਤਾਂ ਰੀਅਲ ਹੈ ਨਾ। ਇਹਨਾਂ ਨੂੰ ਵੀ ਇਹ ਨਿਸ਼ਚੈ ਹੈ ਅਸੀਂ ਬਾਲਕ ਬਣਾਂਗੇ। ਤੁਸੀਂ ਬੱਚਿਆਂ ਵੀ ਦਿਵਿਆ ਦ੍ਰਿਸ਼ਟੀ ਵਿੱਚ ਛੋਟਾ ਬੱਚਾ ਦੇਖਦੀਆਂ ਹੋ। ਇਹਨਾਂ ਅੱਖਾਂ ਨਾਲ ਦੇਖ ਨਾ ਸਕੋ। ਆਤਮਾ ਨੂੰ ਜਦੋਂ ਦਿਵਿਆ ਦ੍ਰਿਸ਼ਟੀ ਮਿਲਦੀ ਹੈ, ਸਰੀਰ ਦਾ ਭਾਨ ਨਹੀਂ ਰਹਿੰਦਾ। ਉਸ ਸਮੇਂ ਆਪਣੇ ਆਪ ਨੂੰ ਮਹਾਰਾਣੀ ਤੇ ਉਹਨਾਂ ਦਾ ਬੱਚਾ ਸਮਝਾਂਗੇ। ਇਹ ਸਾਖਸ਼ਾਤਕਾਰ ਵੀ ਇਸ ਸਮੇਂ ਬਹੁਤਿਆਂ ਨੂੰ ਹੁੰਦਾ ਹੈ। ਸਫੇਦ ਪੋਸ਼ਧਾਰੀ ਦਾ ਸਾਖਸ਼ਾਤਕਾਰ ਬਹੁਤਿਆਂ ਨੂੰ ਹੁੰਦਾ ਹੈ। ਫਿਰ ਉਹਨਾਂ ਨੂੰ ਕਹਿੰਦੇ ਨੇ ਤੁਸੀਂ ਇਹਨਾਂ ਕੋਲ ਜਾਓ, ਗਿਆਨ ਲਓ, ਅਜਿਹਾ ਪ੍ਰਿੰਸ ਬਣਾਂਗੇ। ਇਹ ਜਾਦੂਗਰੀ ਠਹਿਰੀ ਨਾ। ਸੌਦਾ ਵੀ ਬਹੁਤ ਚੰਗਾ ਕਰਦੇ ਨੇ। ਕੋੜੀ ਲੈ ਕੇ ਹੀਰੇ ਮੋਤੀ ਦਿੰਦੇ ਨੇ। ਹੀਰੇ ਜੈਸਾ, ਹੀਰੇ ਜਿਹਾ ਤੁਸੀਂ ਬਣਦੇ ਹੋ, ਤੁਹਾਨੂੰ ਸ਼ਿਵ ਬਾਬਾ ਹੀਰੇ ਜਿਹਾ ਬਣਾਉਂਦੇ ਨੇ। ਇਸ ਲਈ ਬਲਿਹਾਰੀ ਉਹਨਾਂ ਦੀ ਹੈ। ਮਨੁੱਖ ਨਾ ਸਮਝਣ ਦੇ ਕਾਰਨ ਜਾਦੂ ਜਾਦੂ ਕਹਿ ਦਿੰਦੇ। ਜੋ ਅਸ਼ਰਵਤ ਭਗੰਤੀ ਹੋ ਜਾਂਦੇ, ਉਹ ਜਾ ਕੇ ਉਲਟਾ ਸੁਲਟਾ ਸੁਣਾਉਂਦੇ ਨੇ। ਅਜਿਹੇ ਬਹੁਤ ਟ੍ਰੇਟਰ ਬਣ ਜਾਂਦੇ ਨੇ। ਅਜਿਹੇ ਟ੍ਰੇਟਰ ਬਣਨ ਵਾਲੇ ਉੱਚ ਪਦ ਪਾ ਨਹੀਂ ਸਕਦੇ। ਉਹਨਾਂ ਨੂੰ ਕਿਹਾ ਜਾਂਦਾ ਗੁਰੂ ਦਾ ਨਿੰਦਕ ਠੋਰ ਨਾ ਪਾਏ। ਇੱਥੇ ਤਾਂ ਸਤ ਬਾਪ ਹੈ ਨਾ, ਇਹ ਵੀ ਹੁਣ ਤੁਸੀਂ ਸਮਝਦੇ ਹੋ। ਮਨੁੱਖ ਤਾਂ ਕਹਿ ਦਿੰਦੇ ਯੁਗੇ ਯੁਗੇ ਆਂਦਾ ਹੈ। ਅੱਛਾ, ਚਾਰ ਯੁੱਗ ਨੇ, ਫਿਰ ਚੌਵੀ ਅਵਤਾਰ ਕਿਵੇਂ ਕਹਿ ਸਕਦੇ ਹੋ? ਫਿਰ ਕਹਿੰਦੇ ਠਿੱਕਰ ਭਿੱਤਰ ਕਣ ਕਣ ਵਿੱਚ ਪਰਮਾਤਮਾ ਹੈ, ਤਾਂ ਸਭ ਪਰਮਾਤਮਾ ਹੋ ਗਏ। ਬਾਪ ਕਹਿੰਦੇ ਨੇ ਮੈਂ ਕੋੜੀ ਤੋਂ ਹੀਰਾ ਬਣਾਉਣ ਵਾਲਾ ਮੈਨੂੰ ਪੱਥਰ ਠਿੱਕਰ ਵਿੱਚ ਠੋਕ ਦਿੱਤਾ। ਸਰਵਵਿਆਪੀ ਹੈ, ਗੋਇਆ ਸਭ ਵਿੱਚ ਹੈ, ਫਿਰ ਤਾਂ ਕੋਈ ਵੈਲਿਊ ਨਹੀਂ ਰਹੀ। ਮੇਰਾ ਕਿਵੇਂ ਅਪਕਾਰ ਕਰਦੇ ਨੇ? ਬਾਬਾ ਕਹਿੰਦੇ ਇਹ ਵੀ ਡਰਾਮਾ ਵਿੱਚ ਨੋਂਦ ਹੈ। ਜਦੋਂ ਅਜਿਹੇ ਬਣ ਜਾਂਦੇ ਨੇ, ਬਾਪ ਆ ਕੇ ਉਪਕਾਰ ਕਰਦੇ ਨੇ, ਅਰਥਾਤ ਮਨੁੱਖ ਨੂੰ ਦੇਵਤਾ ਬਣਾਉਂਦੇ ਨੇ। ਵਰਲਡ ਦੀ ਹਿਸਟਰੀ ਜੀਓਗ੍ਰਾਫੀ ਫਿਰ ਰਿਪੀਟ ਹੋਏਗੀ। ਸਤਯੁਗ ਵਿੱਚ ਲਕਸ਼ਮੀ ਨਾਰਾਇਣ ਹੀ ਆਣਗੇ। ਉੱਥੇ ਸਿਰਫ ਭਾਰਤ ਹੀ ਹੁੰਦਾ ਹੈ। ਸ਼ੁਰੂ ਵਿੱਚ ਬਹੁਤ ਥੋੜੇ ਦੇਵਤਾ ਹੋਣਗੇ, ਫਿਰ ਵਿਰਦੀ ਨੂੰ ਪਾਉਂਦੇ ਪਾਉਂਦੇ ਪੰਜ ਹਜ਼ਾਰ ਵਰਿਆਂ ਵਿੱਚ ਕਿੰਨੇ ਹੋ ਗਏ। ਹੁਣ ਇਹ ਗਿਆਨ ਹੋਰ ਕਿਸੇ ਦੀ ਬੁੱਧੀ ਵਿੱਚ ਹੈ ਨਹੀਂ। ਬਾਕੀ ਹੈ ਭਗਤੀ। ਦੇਵਤਾਵਾਂ ਦੇ ਚਿੱਤਰਾਂ ਦੀ ਮਹਿਮਾ ਗਾਉਂਦੇ ਨੇ, ਇਹ ਨਹੀਂ ਸਮਝਦੇ ਇਹ ਚੇਤਨ ਵਿੱਚ ਸੀ, ਫਿਰ ਕਿੱਥੇ ਚਲੇ ਗਏ। ਚਿੱਤਰਾਂ ਦੀ ਪੂਜਾ ਕਰਦੇ, ਪਰ ਉਹ ਹੈ ਕਿੱਥੇ? ਉਹਨਾਂ ਨੂੰ ਵੀ ਤਮੋ ਪ੍ਰਧਾਨ ਬਣ ਫਿਰ ਸਤੋ ਪ੍ਰਧਾਨ ਬਣਨਾ ਹੈ। ਇਹ ਕਿਸੇ ਦੀ ਬੁੱਧੀ ਵਿੱਚ ਨਹੀਂ ਆਂਦਾ।
ਅਜਿਹੇ ਤਮੋ ਪ੍ਰਧਾਨ ਬੁੱਧੀ ਨੂੰ ਫਿਰ ਸਤੋ ਪ੍ਰਧਾਨ ਬਣਾਉਣਾ ਇੱਕ ਬਾਪ ਦਾ ਕੰਮ ਹੈ। ਇਹ ਲਕਸ਼ਮੀ ਨਾਰਾਇਣ ਪਾਸਟ ਹੋ ਗਈ, ਇਸ ਲਈ ਇਹਨਾਂ ਦੀ ਮਹਿਮਾ ਹੈ। ਉੱਚੇ ਤੇ ਉੱਚਾ ਇੱਕ ਭਗਵਾਨ ਹੈ, ਬਾਕੀ ਸਭ ਪੁਨਰ ਜਨਮ ਲੈਂਦੇ ਰਹਿੰਦੇ ਨੇ। ਉੱਚੇ ਤੇ ਉੱਚਾ ਬਾਪ ਹੀ ਸਭ ਨੂੰ ਮੁਕਤੀ, ਜੀਵਨ ਮੁਕਤੀ ਦਿੰਦੇ ਨੇ। ਜੇਕਰ ਉਹ ਨਾ ਆਂਦੇ ਤਾਂ ਸਾਰੇ ਹੀ ਵਰਥ ਨਾਟੇ ਪੈਣੀ ਤਮੋ ਪ੍ਰਧਾਨ ਬਣ ਜਾਂਦੇ। ਜਦੋਂ ਇਹ ਰਾਜ ਕਰਦੇ ਸੀ, ਵਰਥ ਪਾਉਂਡ ਸੀ, ਉੱਥੇ ਕੋਈ ਪੂਜਾ ਆਦਿ ਨਹੀਂ ਕਰਦੇ ਸੀ। ਪੂਜੇ ਦੇਵੀ ਦੇਵਤਾ ਹੀ ਪੁਜਾਰੀ ਬਣ ਗਏ, ਵਾਮ ਮਾਰਗ ਵਿੱਚ ਵਿਕਾਰੀ ਬਣ ਗਏ, ਇਹ ਕਿਸੇ ਨੂੰ ਪਤਾ ਨਹੀਂ। ਇਹ ਸੰਪੂਰਨ ਨਿਰਵਿਕਾਰੀ ਸੀ। ਤੁਸੀਂ ਬ੍ਰਾਹਮਣਾਂ ਵਿੱਚ ਵੀ ਇਹ ਗੱਲਾਂ ਨੰਬਰਵਾਰ ਬੱਚੇ ਹੀ ਸਮਝਦੇ ਨੇ, ਖੁਦ ਹੀ ਨਹੀਂ ਸਮਝਦੇ ਹੋਣਗੇ। ਪੂਰਾ ਨਹੀਂ ਸਮਝਿਆ ਹੋਏਗਾ ਤਾਂ ਦੂਜਿਆਂ ਨੂੰ ਕੀ ਸਮਝਾਓਗੇ, ਹੋਰਾਂ ਨੂੰ ਕੀ ਸਮਝਾਏਗਾ? ਨਾਮ ਹੈ ਬ੍ਰਹਮਾ ਕੁਮਾਰ ਕੁਮਾਰੀ, ਸਮਝਾ ਨਾ ਸਕੇ ਤਾਂ ਨੁਕਸਾਨ ਕਰ ਦਿੰਦੇ ਨੇ। ਇਸ ਲਈ ਕਹਿਣਾ ਚਾਹੀਦਾ ਹੈ, ਅਸੀਂ ਵੱਡੀ ਭੈਣ ਨੂੰ ਬੁਲਾਉਂਦੇ ਹਾਂ, ਉਹ ਤੁਹਾਨੂੰ ਸਮਝਾਏਗੀ। ਭਾਰਤ ਹੀ ਹੀਰੇ ਜਿਹਾ ਸੀ, ਹੁਣ ਕੋੜੀ ਜਿਹਾ ਹੈ। ਬੇਗਰ ਭਾਰਤ ਨੂੰ ਸਿਰਤਾਜ ਕੌਣ ਬਣਾਵੇ? ਲਕਸ਼ਮੀ ਨਾਰਾਇਣ ਹੁਣ ਕਿੱਥੇ ਨੇ? ਹਿਸਾਬ ਤਾਂ ਦੱਸੋ। ਦੱਸ ਨਹੀਂ ਸਕਣਗੇ। ਉਹਨੇ ਭਗਤੀ ਦੇ ਸਾਗਰ ਨਸ਼ਾ ਚੜਿਆ ਹੋਇਆ ਹੈ। ਤੁਸੀਂ ਹੋ ਗਿਆਨ ਸਾਗਰ, ਉਹ ਤਾਂ ਸ਼ਾਸਤਰਾਂ ਨੂੰ ਹੀ ਗਿਆਨ ਸਮਝਦੇ ਨੇ। ਬਾਪ ਕਹਿੰਦੇ ਨੇ, ਸ਼ਾਸਤਰਾਂ ਵਿੱਚ ਹੈ ਭਗਤੀ ਦੀ ਰਸਮ ਰਿਵਾਜ। ਜਿੰਨੀ ਤੁਹਾਡੇ ਵਿੱਚ ਗਿਆਨ ਦੀ ਤਾਕਤ ਭਰਦੀ ਜਾਏਗੀ, ਓਨਾ ਤੁਸੀਂ ਚੁੰਬਕ ਬਣ ਜਾਓਗੇ, ਫਿਰ ਸਭ ਨੂੰ ਕਸ਼ਿਸ਼ ਹੋਵੇਗੀ। ਹੁਣ ਨਹੀਂ ਹੈ। ਫਿਰ ਯਥਾ ਯੋਗ ਯਥਾ ਸ਼ਕਤੀ ਜਿੰਨਾ ਬਾਪ ਨੂੰ ਯਾਦ ਕਰਦੇ ਹਾਂ, ਐਵੇਂ ਨਹੀਂ ਕਿ ਸਦਾ ਬਾਪ ਨੂੰ ਯਾਦ ਕਰਦੇ ਹਾਂ, ਫਿਰ ਤਾਂ ਇਹ ਸਰੀਰ ਵੀ ਨਾ ਰਹੇ। ਹੁਣ ਵੀ ਬਹੁਤਿਆਂ ਨੂੰ ਪੈਗਾਮ ਦੇਣਾ ਹੈ, ਪੈਗੰਬਰ ਬਣਨਾ ਹੈ। ਤੁਸੀਂ ਬੱਚੇ ਹੀ ਪੈਗੰਬਰ ਬਣਦੇ ਹੋ, ਹੋਰ ਕੋਈ ਨਹੀਂ ਬਣਦੇ। ਕ੍ਰਾਈਸਟ ਆ ਕੇ ਧਰਮ ਸਥਾਪਨ ਕਰਦੇ ਨੇ, ਉਹਨਾਂ ਨੂੰ ਪੈਗੰਬਰ ਨਹੀਂ ਕਿਹਾ ਜਾਏਗਾ। ਕ੍ਰਿਸਚਨ ਧਰਮ ਸਥਾਪਨ ਕੀਤਾ, ਹੋਰ ਤਾਂ ਕੁਝ ਨਹੀਂ ਕੀਤਾ ਨਾ। ਉਹ ਕਿਸੇ ਦੇ ਸਰੀਰ ਵਿੱਚ ਆਇਆ, ਉਸ ਦੇ ਪਿੱਛੇ ਦੂਜੇ ਆਂਦੇ ਨੇ। ਇੱਥੇ ਰਾਜਧਾਨੀ ਸਥਾਪਨ ਹੋ ਰਹੀ ਹੈ। ਅੱਗੇ ਚੱਲ ਕੇ ਤੁਹਾਨੂੰ ਸਾਖਸ਼ਾਤਕਾਰ ਹੋਵੇਗਾ, ਅਸੀਂ ਕੀ ਕੀ ਬਣਾਂਗੇ। ਇਹ ਇਹ ਅਸੀਂ ਵਿਕਰਮ ਕੀਤੇ। ਸਾਖਸ਼ਾਤਕਾਰ ਹੋਣ ਵਿੱਚ ਦੇਰ ਨਹੀਂ ਲੱਗਦੀ। ਕਾਸ਼ੀ ਕਲਵਟ ਖਾਂਦੇ ਸੀ, ਇੱਕਦਮ ਖੜੇ ਹੋ ਕੇ ਕੂਏ ਵਿੱਚ ਕੁੱਦ ਪੈਂਦੇ ਸੀ। ਹੁਣ ਤਾਂ ਗਵਰਨਮੈਂਟ ਨੇ ਬੰਦ ਕਰਾ ਦਿੱਤਾ। ਉਹ ਸਮਝਦੇ ਨੇ ਅਸੀਂ ਮੁਕਤੀ ਨੂੰ ਪਾਵਾਂਗੇ। ਬਾਪ ਕਹਿੰਦੇ ਨੇ ਮੁਕਤੀ ਨੂੰ ਕੋਈ ਪਾ ਨਹੀਂ ਸਕਦਾ।
ਥੋੜਾ ਟਾਈਮ ਵਿੱਚ ਸਭ ਜਨਮਾਂ ਦਾ ਦੰਡ ਮਿਲ ਜਾਂਦਾ ਹੈ। ਫਿਰ ਨਵੇਂ ਸਿਰੇ ਹਿਸਾਬ ਕਿਤਾਬ ਸ਼ੁਰੂ ਹੋਵੇਗਾ। ਵਾਪਸ ਤਾਂ ਕੋਈ ਜਾ ਨਹੀਂ ਸਕਦਾ, ਕਿੱਥੇ ਜਾ ਕੇ ਰਹੋਗੇ? ਆਤਮਾ ਦਾ ਸਿਜਰਾ ਹੀ ਵਿਗੜ ਜਾਏ। ਨੰਬਰਵਾਰ ਆਓਗੇ ਫਿਰ ਜਾਓਗੇ। ਬੱਚਿਆਂ ਨੂੰ ਸਾਖਸ਼ਾਤਕਾਰ ਹੁੰਦਾ ਹੈ ਤਾਂ ਇਹ ਚਿੱਤਰ ਆਦਿ ਬਣਾਉਂਦੇ ਨੇ। ਚੁਰਾਸੀ ਜਨਮਾਂ ਦੇ ਸਾਰੇ ਸ੍ਰਿਸ਼ਟੀ ਦੇ ਚੱਕਰ ਦੇ ਆਦਿ ਮੱਧ ਅੰਤ ਦਾ ਗਿਆਨ ਹੁਣ ਤੁਹਾਨੂੰ ਮਿਲਿਆ ਹੈ, ਤਾਂ ਹੀ ਇਹ ਚਿੱਤਰ ਆਦਿ ਬਣਾਉਂਦੇ ਹੋ। ਚੁਰਾਸੀ ਜਨਮਾਂ ਦੇ ਸਾਰੀ ਸ੍ਰਿਸ਼ਟੀ ਚੱਕਰ ਤੇ ਆਦਿ ਮੱਧ ਅੰਤ ਦਾ ਗਿਆਨ, ਪਰ ਤੁਹਾਡੇ ਵਿੱਚ ਵੀ ਨੰਬਰਵਾਰ ਸਮਝਦੇ ਨੇ। ਕੋਈ ਬੜੇ ਚੰਗੇ ਨੰਬਰਾਂ ਤੋਂ ਪਾਸ ਹੁੰਦੇ, ਕੋਈ ਘੱਟ। ਸੌ ਮਾਰਕਸ ਤਾਂ ਕਿਸੇ ਦੀ ਹੁੰਦੀ ਨਹੀਂ, ਸੌ ਤਾਂ ਹੈ ਹੀ ਇੱਕ ਬਾਪ ਦੀ, ਉਹ ਕੋਈ ਬਣ ਨਾ ਸਕੇ। ਥੋੜਾ ਥੋੜਾ ਫਰਕ ਪੈ ਜਾਂਦਾ ਹੈ। ਇੱਕ ਜਿਹੇ ਸਾਰੇ ਬਣ ਨਾ ਸਕਣ। ਕਿੰਨੇ ਢੇਰ ਮਨੁੱਖ ਨੇ, ਸਭ ਦੇ ਫੀਚਰ ਆਪਣੇ ਆਪਣੇ ਨੇ। ਆਤਮਾਵਾਂ ਸਾਰੀਆਂ ਕਿੰਨੀਆਂ ਛੋਟੀਆਂ ਛੋਟੀਆਂ ਬਿੰਦੂ ਨੇ। ਮਨੁੱਖ ਕਿੰਨੇ ਵੱਡੇ ਵੱਡੇ ਨੇ, ਪਰ ਫੀਚਰ ਇੱਕ ਨਾ ਮਿਲਣ ਦੂਜੇ ਨਾਲ। ਜਿੰਨੀਆਂ ਆਤਮਾਵਾਂ ਨੇ ਓਨੀਆਂ ਹੀ ਫਿਰ ਹੋਣਗੀਆਂ, ਤਾਂ ਹੀ ਉੱਥੇ ਘਰ ਵਿੱਚ ਰਹਿਣਗੀਆਂ। ਇਹ ਵੀ ਡਰਾਮਾ ਬਣਿਆ ਹੋਇਆ ਹੈ, ਇਸ ਵਿੱਚ ਕੁਝ ਵੀ ਫਰਕ ਨਹੀਂ ਹੋ ਸਕਦਾ। ਇੱਕ ਵਾਰ ਜੋ ਸ਼ੂਟਿੰਗ ਹੋਈ ਫਿਰ ਦੇਖੋਗੇ, ਤੁਸੀਂ ਕਹੋਗੇ ਪੰਜ ਹਜ਼ਾਰ ਵਰੇ ਵੀ ਪਹਿਲੇ ਅਸੀਂ ਐਵੇਂ ਮਿਲੇ ਸੀ। ਇੱਕ ਸੈਕਿੰਡ ਵੀ ਘੱਟ ਜ਼ਿਆਦਾ ਨਹੀਂ ਹੋ ਸਕਦਾ। ਡਰਾਮਾ ਹੈ ਨਾ। ਜਿਸ ਨੂੰ ਇਹ ਰਚਤਾ ਰਚਨਾ ਦਾ ਗਿਆਨ ਬੁੱਧੀ ਵਿੱਚ ਹੈ, ਉਸ ਨੂੰ ਕਿਹਾ ਜਾਂਦਾ ਹੈ ਸਵਦਰਸ਼ਨ ਚੱਕਰਧਾਰੀ। ਬਾਪ ਤੋਂ ਇਹ ਨੌਲੇਜ ਮਿਲਦੀ ਹੈ। ਮਨੁੱਖ ਮਨੁੱਖ ਨੂੰ ਇਹ ਗਿਆਨ ਦੇ ਨਾ ਸਕਣ। ਭਗਤੀ ਸਿਖਾਉਂਦੇ ਨੇ ਮਨੁੱਖ, ਗਿਆਨ ਸਿਖਾਉਂਦਾ ਹੈ ਇੱਕ ਬਾਪ। ਗਿਆਨ ਦਾ ਸਾਗਰ ਇੱਕ ਬਾਪ ਹੈ। ਫਿਰ ਤੁਸੀਂ ਗਿਆਨ ਨਦੀਆਂ ਬਣਦੀਆਂ ਹੋ। ਗਿਆਨ ਸਾਗਰ ਗਿਆਨ ਨਦੀਆਂ ਤੋਂ ਹੀ ਮੁਕਤੀ, ਜੀਵਨ ਮੁਕਤੀ ਮਿਲਦੀ ਹੈ। ਉਹ ਹੈ ਪਾਣੀ ਦੀਆਂ ਨਦੀਆਂ। ਪਾਣੀ ਤਾਂ ਸਦਾ ਹੈ ਹੀ, ਗਿਆਨ ਮਿਲਦਾ ਹੈ ਸੰਗਮ ਤੇ। ਪਾਣੀ ਦੀਆਂ ਨਦੀਆਂ ਭਾਰਤ ਵਿੱਚ ਹੀ ਵਹਿੰਦੀਆਂ ਨੇ, ਬਾਕੀ ਇੰਨੇ ਸਭ ਸ਼ਹਿਰ ਖਤਮ ਹੋ ਜਾਂਦੇ ਨੇ, ਖੰਡ ਹੀ ਨਹੀਂ ਰਹਿੰਦੇ। ਬਰਸਾਤ ਤਾਂ ਪੈਂਦੀ ਹੋਏਗੀ ਨਾ, ਪਾਣੀ ਪਾਣੀ ਵਿੱਚ ਜਾ ਕੇ ਮਿਲ ਜਾਂਦਾ ਹੈ। ਇਹੀ ਭਾਰਤ ਹੋਵੇਗਾ। ਹੁਣ ਤੁਹਾਨੂੰ ਸਾਰੀ ਨੌਲੇਜ ਮਿਲੀ ਹੈ, ਇਹ ਹੈ ਗਿਆਨ, ਬਾਕੀ ਹੈ ਭਗਤੀ। ਹੀਰੇ ਜਿਹਾ ਇੱਕ ਸ਼ਿਵ ਬਾਬਾ ਹੈ ਜਿਸ ਦੀ ਜਯੰਤੀ ਮਨਾਈ ਜਾਂਦੀ ਹੈ। ਪੁੱਛਣਾ ਚਾਹੀਦਾ ਹੈ, ਸ਼ਿਵ ਬਾਬਾ ਨੇ ਆ ਕੇ ਕੀ ਕੀਤਾ? ਉਹ ਤਾਂ ਆ ਕੇ ਪਤਿਤਾਂ ਨੂੰ ਪਾਵਨ ਬਣਾਉਂਦੇ ਨੇ, ਆਦਿ ਮੱਧ ਅੰਤ ਦਾ ਗਿਆਨ ਸੁਣਾਉਂਦੇ ਨੇ। ਤਾਂ ਹੀ ਗਾਇਆ ਹੋਇਆ ਹੈ, ਗਿਆਨ ਸੂਰਯ ਪ੍ਰਗਟਾ, ਅਗਿਆਨ ਅੰਧੇਰ ਵਿਨਾਸ਼। ਗਿਆਨ ਤੋਂ ਦਿਨ, ਭਗਤੀ ਤੋਂ ਰਾਤ ਹੁੰਦੀ ਹੈ। ਹੁਣ ਤੁਸੀਂ ਜਾਣਦੇ ਹੋ ਅਸੀਂ ਚੁਰਾਸੀ ਜਨਮ ਪੂਰੇ ਕੀਤੇ, ਹੁਣ ਬਾਬਾ ਨੂੰ ਯਾਦ ਕਰਨ ਨਾਲ ਪਾਵਨ ਬਣ ਜਾਵਾਂਗੇ, ਫਿਰ ਸਰੀਰ ਵੀ ਪਾਵਨ ਮਿਲੇਗਾ। ਤੁਸੀਂ ਸਭ ਨੰਬਰਵਾਰ ਪਾਵਨ ਬਣਦੇ ਹੋ। ਕਿੰਨੀ ਸਹਿਜ ਗੱਲ ਹੈ, ਮੁੱਖ ਗੱਲ ਹੈ ਯਾਦ ਦੀ। ਬਹੁਤ ਨੇ ਜੋ ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਵੀ ਨਹੀਂ ਕਰਦੇ, ਉਹਨਾਂ ਨੂੰ ਕਰਨਾ ਵੀ ਨਹੀਂ ਆਂਦਾ, ਫਿਰ ਵੀ ਬੱਚੇ ਬਣੇ ਨੇ। ਸਵਰਗ ਵਿੱਚ ਜ਼ਰੂਰ ਆਣਗੇ। ਇਸ ਸਮੇਂ ਦੇ ਪੁਰਸ਼ਾਰਥ ਅਨੁਸਾਰ ਹੀ ਰਾਜਾਈ ਸਥਾਪਨ ਹੁੰਦੀ ਹੈ। ਅੱਛਾ, ਮਿੱਠੇ ਮਿੱਠੇ ਸਿੱਕੇਲੱਦੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਸਦਾ ਇਸ ਨਸ਼ੇ ਵਿੱਚ ਰਹਿਣਾ ਹੈ, ਅਸੀਂ ਮਾਸਟਰ ਗਿਆਨ ਸਾਗਰ ਹਾਂ। ਖੁਦ ਵਿੱਚ ਗਿਆਨ ਦੀ ਤਾਕਤ ਭਰ ਕੇ ਚੁੰਬਕ ਬਣਨਾ ਹੈ, ਰੂਹਾਨੀ ਪੈਗੰਬਰ ਬਣਨਾ ਹੈ। ਦੂਜਾ, ਕੋਈ ਅਜਿਹਾ ਕਰਮ ਨਹੀਂ ਕਰਨਾ ਜਿਸ ਨਾਲ ਸਤਿਗੁਰੂ ਬਾਪ ਦਾ ਨਾਮ ਬਦਨਾਮ ਹੋਵੇ। ਕੁਝ ਵੀ ਹੋ ਜਾਵੇ ਕਦੇ ਰੋਣਾ ਨਹੀਂ ਹੈ। ਵਰਦਾਨ ਹੈ ਸਤਿਅਤਾ ਦੀ ਫਾਊਂਡੇਸ਼ਨ ਦੁਆਰਾ ਚਲਨ ਚਿਹਰੇ ਤੋਂ ਦਿਵਿਅਤਾ ਦੀ ਅਨੁਭੂਤੀ ਕਰਾਉਣ ਵਾਲੇ ਸਤਿਵਾਦੀ ਭਵ। ਸਤਿਅਤਾ ਦੇ ਫਾਊਂਡੇਸ਼ਨ ਦੁਆਰਾ ਚਲਨ ਚਿਹਰੇ ਤੋਂ ਦਿਵਿਅਤਾ ਦੀ ਅਨੁਭੂਤੀ ਕਰਾਉਣ ਵਾਲੇ ਸਤਿਵਾਦੀ ਭਵ। ਦੁਨੀਆ ਵਿੱਚ ਅਨੇਕ ਆਤਮਾਵਾਂ ਆਪਣੇ ਆਪ ਨੂੰ ਸਤਿਵਾਦੀ ਕਹਿੰਦੀਆਂ ਤੇ ਸਮਝਦੀਆਂ ਨੇ, ਲੇਕਿਨ ਸੰਪੂਰਨ ਸਤਿਅਤਾ ਪਵਿੱਤਰਤਾ ਦੇ ਆਧਾਰ ਤੇ ਹੁੰਦੀ ਹੈ। ਪਵਿੱਤਰਤਾ ਨਹੀਂ ਤਾਂ ਸਦਾ ਸਤਿਅਤਾ ਨਹੀਂ ਰਹਿ ਸਕਦੀ। ਸਤਿਅਤਾ ਦਾ ਫਾਊਂਡੇਸ਼ਨ ਪਵਿੱਤਰਤਾ ਹੈ। ਸਤਿਅਤਾ ਦਾ ਪ੍ਰੈਕਟੀਕਲ ਪ੍ਰਮਾਣ ਚਿਹਰੇ ਤੇ ਚਲਨ ਵਿੱਚ ਦਿਵਿਅਤਾ ਹੋਵੇਗੀ। ਪਵਿੱਤਰਤਾ ਦੇ ਆਧਾਰ ਤੇ ਸਤਿਅਤਾ ਦਾ ਸਰੂਪ ਸਵਤः ਤੇ ਸਹਿਜ ਹੁੰਦਾ ਹੈ। ਜਦੋਂ ਆਤਮਾ ਸਰੀਰ ਦੋਨੋਂ ਪਾਵਨ ਹੋਣਗੇ ਤਾਂ ਕਹਾਂਗੇ ਸੰਪੂਰਨ ਸਤਿਵਾਦੀ, ਅਰਥਾਤ ਦਿਵਯ ਸੰਪੰਨ ਦੇਵਤਾ। ਸਲੋਗਨ ਹੈ, ਬੇਹੱਦ ਦੀ ਸੇਵਾ ਵਿੱਚ ਬਿਜ਼ੀ ਰਹੋ ਤਾਂ ਬੇਹੱਦ ਦਾ ਵੈਰਾਗ ਸਵਤः ਆ ਜਾਏਗਾ। ਬੇਹੱਦ ਦੀ ਸੇਵਾ ਵਿੱਚ ਬਿਜ਼ੀ ਰਹੋ ਤਾਂ ਬੇਹੱਦ ਦਾ ਵੈਰਾਗ ਸਵਤः ਆ ਜਾਏਗਾ। ਓਮ ਸ਼ਾਂਤੀ।